ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਆਏ ਮਹਾਂਪੁਰਖ ਬਾਬਾ ਗੁਰਵਿੰਦਰ Singh ਜੀ, ਪੰਜ ਪਿੰਡਿਆਂ Sant, ਹੋਰ ਵੀ ਮਹਾਂਪੁਰਖ ਜੋ ਆਏ ਨੇ, ਉਹਨਾਂ ਆਇਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦੀ ਹਾਂ। ਧੰਨ ਧੰਨ Sant ਬਾਬਾ ਈਸ਼ਰ Singh ਮਹਾਰਾਜ ਜੀ, ਜਿਨ੍ਹਾਂ ਦੀ ਕਿਰਪਾ ਦੁਆਰਾ ਉਹਨਾਂ ਨੇ ਜੋ ਬਚਨ ਕੀਤੇ, ਉਹਨਾਂ ਦੇ ਮੁਤਾਬਕ ਉਹਨਾਂ ਨੇ ਜੋ ਕਿਹਾ, ਉਹਨਾਂ ਲਈ ਆਪਣੀ ਕਿਰਪਾ ਹੈ। ਸੋ ਉਹਨਾਂ ਨੇ ਜੋੜਿਆ ਸੀਗਾ, ਬਖਸ਼ਿਸ਼ ਬਖ- ਕੀਤੀ ਉਹਨਾਂ ਨੇ। ਧੰਨ ਧੰਨ Sant ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨੇ ਪੰਜਾਹ ਸਾਲ ਸੰਗਤਾਂ ਨੂੰ ਰੱਬ ਨਾਲ ਜੋੜਿਆ, ਲੱਖਾਂ ਪ੍ਰਾਣੀਆਂ ਨੂੰ ਨਾਮ ਦੀ ਦਾਤ ਦੇ ਕੇ ਅੱਜ ਉਹਨਾਂ ਦੀ ਫੁਲਵਾੜੀ ਟਹਿਕਦੀ ਮਹਿਕਦੀ ਹੈ। ਕਿੰਨੀਆਂ ਸੰਗਤਾਂ ਆ ਕੇ ਲਾਹਾ ਕੱਟ ਰਹੀਆਂ ਨੇ। ਇੱਕ ਇੱਕ ਪਰਿਵਾਰ ਵਿੱਚ ਜਿੰਨੇ ਜਿੰਨੇ ਮੈਂਬਰ ਨੇ, ਉਹ ਸਾਰੇ ਅੰਮ੍ਰਿਤ ਛਕ ਛਕ ਕੇ Guru ਵਾਲੇ ਬਣਦੇ ਜਾ ਰਹੇ ਨੇ। ਕੁਝ ਸਮੇਂ ਤੋਂ ਬਾਅਦ ਐਸਾ ਸਮਾਂ ਆਉਣਾ ਹੈ ਕਿ ਇੱਥੇ ਇੰਨੀ ਸੰਗਤ ਹੋ ਜਾਣੀ ਹੈ ਕਿ ਉਹਨਾਂ ਦਾ ਬੀਜ ਬੀਜਿਆ ਇੰਨਾ ਪ੍ਰਫੁੱਲਤ ਹੁੰਦਾ ਹੈ, ਜਿਸ ਤਰ੍ਹਾਂ ਇੱਕ ਕਣਕ ਦਾ ਬੀਜ ਬੀਜਦੇ ਹੈ, ਉੱਥੋਂ ਜਦੋਂ ਉਹ ਉੱਗਦਾ ਹੈ ਤਾਂ ਕਿੰਨੇ ਬੀਜ ਨਿਕਲਦੇ ਨੇ। ਇਸ ਤਰ੍ਹਾਂ ਇੱਕ ਇੱਕ ਪ੍ਰਾਣੀ ਤੋਂ ਕਿੰਨੇ ਕਿੰਨੇ ਪਰਿਵਾਰ ਦੇ ਮੈਂਬਰ ਨਾਮ ਜਪਣਗੇ, ਸੇਵਾ ਕਰਨਗੇ। ਸੋ ਸਾਧ ਸੰਗਤ ਜੀ, ਭਜਨ ਕਰਿਆ ਕਰੋ, ਸੇਵਾ ਕਰਿਆ ਕਰੋ। ਨਾਮ ਤੋਂ ਬਗੈਰ ਕੁਝ ਨਹੀਂ ਹੈ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੋ ਲਾਗੇ ਹਰ ਪਰੇ ਕਹਿਤ ਕਬੀਰ ਕਬੀਰ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਓਣੀ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਦੀਏ ਅੰਚਲ ਲਾਏ। Sant ਮਹਾਰਾਜ Sant ਬਾਬਾ ਈਸ਼ਰ Singh ਦਾ ਮਿਲਾਪ ਹੋ ਗਿਆ, ਉਹਨਾਂ ਨੇ ਕਿਰਪਾ ਕੀਤੀ, ਸਾਨੂੰ ਦੋਨਾਂ ਨੂੰ ਤੋਰਿਆ, ਉਹਨਾਂ ਦੀ ਬਖਸ਼ਿਸ਼ ਹੈ। ਸੋ ਸੰਸਾਰ ਦੇ ਉੱਪਰ ਜੋ ਪ੍ਰਾਣੀ ਸੇਵਾ ਕਰੇਗਾ, ਨਾਮ ਜਪੇਗਾ, ਉਹਦਾ ਭਲਾ ਹੈ। ਨਹੀਂ ਤਾਂ ਬੜੇ ਬੜੇ ਦੁਨੀਆ 'ਤੇ ਆਏ ਨੇ, ਆ ਕੇ ਚਲੇ ਜਾਂਦੇ ਨੇ। ਵੱਡੇ ਵੱਡੇ ਦੁਨੀਆ 'ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ, ਵੱਡੇ ਵੱਡੇ ਦੁਨੀਆ 'ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ, ਵੱਡੇ ਵੱਡੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ, ਵੱਡੇ ਵੱਡੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾਂ, ਵੱਡੇ ਵੱਡੇ ਦੁਨੀਆ ਤੇ ਹੋਏ, ਰੋਂਦੇ ਵੇਖੇ ਨਾਮ ਤੋਂ ਬਿਨਾਂ।
ਬੜੇ ਬੜੇ ਦੁਨੀਆ 'ਤੇ ਹੋਏ, ਸਿਕੰਦਰ ਵਰਗੇ ਰਾ ਜਿਹੜੇ ਕਹਿੰਦੇ ਮੈਂ ਸਾਰੀ ਦੁਨੀਆ ਨੂੰ ਜਿੱਤ ਲਾਂਗਾ, ਮਿੱਟੀ ਦੀ ਢੇਰੀ 'ਚ ਬਣ ਕੇ ਚਲਾ ਗਿਆ। ਹਰਨਾਕਸ਼ ਜੈਸੇ ਵੱਡੇ ਵੱਡੇ ਹੋਏ, ਸਭ ਮਿੱਟੀ ਦੀ ਢੇਰੀ 'ਚ ਮਿਲ ਗਏ। ਸੋ ਸਾਧ ਸੰਗਤ ਜੀ, ਦੁਨੀਆ ਤੋਂ ਕੁਝ ਨਹੀਂ ਲੈ ਜਾਣਾ, ਇੱਥੇ ਹੀ ਸਭ ਕੁਝ ਲੈ ਜਾਣਾ ਹੈ। ਕੋਈ ਮਹਾਤਮਾ ਸੀ, ਤੁਰੇ ਜਾਂਦੇ ਸੀਗੇ, ਅੱਗੇ ਕੋਈ ਬੱਕਰੀ ਦਾ ਲੇਲਾ ਮੈਂ ਮੈਂ ਕਰ ਰਿਹਾ ਹੈ। ਮਹਾਤਮਾ ਕਹਿੰਦੇ ਮੈਂ ਮੈਂ ਨਾ ਕਰ, ਤੂੰ ਤੂੰ ਕਰ। ਕਹਿੰਦਾ ਮੈਂ ਮੈਂ ਮੈਂ। ਮਹਾਤਮਾ ਕਹਿੰਦੇ ਮੈਂ ਨਹੀਂ, ਰੱਬ ਦਾ ਨਾਂ ਜਪ, ਮੈਂ ਤੂੰ ਤੂੰ ਕਰ। ਕਹਿੰਦਾ ਮੈਂ ਨਹੀਂ। ਸਮਾਂ ਆਇਆ, ਬੜਾ ਹੋਇਆ, ਝਟਕਾਤਾ, ਸਟੇਜ ਲੱਗੀ ਸੀ, ਚੜ੍ਹ ਗਿਆ ਸਰੰਗੀ 'ਤੇ। ਉੱਥੇ ਕੀ ਕਹਿ ਰਿਹਾ? ਤੂੰ ਹੀ ਤੂੰ। ਮਹਾਤਮਾ ਕਹਿੰਦੇ ਜਦੋਂ ਅਸੀਂ ਕਹਿੰਦੇ ਸੀਗੇ ਤੂੰ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਹੀ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਚੁਰਾਸੀ ਲੱਖ ਜੂਨੀ ਭੁਗਤਣ ਤੋਂ ਬਾਅਦ ਸਾਨੂੰ ਮਨੁੱਖਾ ਦੇ ਮਨੁੱਖਾ ਦੇਹੀ ਮਿਲੀ ਹੈ। ਇਹ ਸਰੀਰ ਕੀ ਹੈ? ਹੱਡ ਮਾਸ ਨੜੀਆਂ ਦਾ ਪਿੰਜਰਾ ਹੈ। ਇਹਦੇ ਅੰਦਰ ਹੱਡੀਆਂ ਹਨ, ਮਾਸ ਹੈ, ਨਾੜੀਆਂ ਹੈ, ਮਿੱਝ ਹੈ, ਗੰਦ ਮੰਦ ਹੈ, ਪਰ ਇਹਦੀ ਕੀਮਤ ਚੁਰਾਸੀ ਲੱਖ ਜੂਨੀ ਤੋਂ ਬਾਅਦ ਇਹ ਮਨੁੱਖਾ ਤਨ ਹੈ। ਆਪਾਂ ਇਹਦੇ ਵਿੱਚ ਆ ਕੇ ਨਾਮ ਜਪ ਸਕਦੇ ਹਾਂ, ਭਜਨ ਕਰ ਸਕਦੇ ਹਾਂ, ਨਾਮ ਜਪ ਜਪ ਕੇ ਬ੍ਰਹਮ ਗਿਆਨੀ ਵੀ ਬੜੇ ਬੜੇ ਹੋਏ ਨੇ, ਕਾਰਕ ਮਹਾਂਪੁਰਖ ਵੀ ਬਣ ਜਾਂਦੇ ਨੇ। ਸੋ ਸਾਧ ਸੰਗਤ ਜੀ, ਇਸ ਸਰੀਰ ਤੋਂ ਅਸੀਂ ਨਾਮ ਜਪ ਕੇ ਬੜਾ ਕੁਛ ਕਰ ਸਕਦੇ ਹਾਂ, ਅਤੇ ਜੇ ਚੰਗੇ ਕੰਮ ਨਹੀਂ ਕਰਾਂਗੇ ਤਾਂ ਆਪਣਾ ਨਰਕ ਬਣਾਵਾਂਗੇ। ਇਹੀ ਵਾਰੀ ਹੈ, ਦੁਬਾਰਾ ਮਨੁੱਖਾ ਤਨ ਨਹੀਂ ਮਿਲਣਾ। ਬੜੀ ਮੁਸ਼ਕਲ ਇਸ ਮਨੁੱਖਾ ਤਨ ਨੂੰ ਤਾਂ ਦੇਵੀ ਦੇਵਤੇ ਵੀ ਲੋਚਦੇ ਨੇ, ਉਹ ਵੀ ਸੋਚਦੇ ਨੇ, ਪਰਮੇਸ਼ਰ ਨੂੰ ਕਿ ਅਰਦਾਸਾਂ ਕਰਦੇ ਆ, ਐ ਪ੍ਰਭੂ ਸਾਨੂੰ ਮਨੁੱਖਾ ਤਨ ਦਿਓ, ਅਸੀਂ ਕਿਤੇ ਮਹਾਤਮਾ ਦੇ ਚਰਨੀ ਲੱਗ ਜਾਈਏ, ਚਰਨੀ ਲੱਗ ਕੇ ਉਹਨਾਂ ਤੋਂ ਨਾਮ ਲੈ ਕੇ, ਨਾਮ ਜਪ ਕੇ ਅਸੀਂ ਵੀ ਪਰਮ ਪਦਵੀ ਨੂੰ ਪ੍ਰਾਪਤ ਕਰੀਏ। ਆਪ ਜੀ ਇੰਨੇ ਭਾਗਾਂ ਵਾਲੇ ਹੋ, ਬਹੁਤ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ Sant ਬਾਬਾ ਮਾਨ ਸਿੰਘ ਜੀ ਦੀ ਸੰਗਤ ਮਿਲੀ। ਧੰਨ ਧੰਨ Sant ਬਾਬਾ isher Singh ਦੇ ਅਸਥਾਨ 'ਤੇ ਉਹਨਾਂ ਨੇ ਤੁਹਾਨੂੰ ਬਖਸ਼ਿਸ਼ਾਂ ਬਖਸ਼ੀਆਂ ਨੇ। ਜਿਹਨੂੰ ਵੀ Sant ਬਾਬਾ ਮਾਨ ਸਿੰਘ ਨੇ ਉਪਦੇਸ਼ ਦਿੱਤਾ, ਉਹਦਾ ਭਲਾ ਹੋ ਗਿਆ। ਉਹਨਾਂ ਦੇ ਬਚਨਾਂ ਦੇ ਆਪ ਜੀ ਪਹਿਰਾ ਦਿਓ, ਤੁਹਾਡਾ ਭਲਾ ਹੋ ਜਾਏਗਾ। ਸੋ ਸਾਧ ਸੰਗਤ, ਇਹ ਵਾਰੀ ਦੁਬਾਰਾ ਨਹੀਂ ਮਿਲਣੀ, ਮਨੁੱਖਾ ਤਾਂ ਨਹੀਂ ਮਿਲਣਾ। ਹੋਰ ਜੂਨੀਆਂ ਬਥੇਰੀਆਂ ਨੇ, ਇੱਕ ਇੱਕ ਜੂਨ ਦੇ ਵਿੱਚ ਬੜੀ ਕਿੰਨਿਆਂ ਕਿੰਨਿਆਂ ਸਾਲਾਂ ਦੀ ਜੂਨੀ ਨੇ, ਲੱਖ ਨਾਗਾਂ, ਕਰੋੜ ਕਾਗਾਂ, ਲੱਖਾਂ ਲੱਖਾਂ ਵਰੇ ਨਾਗਾਂ ਦੀ ਉਮਰ ਹੈ, ਕਰੋੜ ਕਰੋੜ ਵਰ੍ਹਾ ਕਾਵਾਂ ਦੀ ਉਮਰ ਹੈ। ਪਤਾ ਨਹੀਂ ਕਿੰਨੇ ਵਾਰੀ ਦਰਖਤ ਬਣਦੇ ਆਏ ਆਪਾਂ, ਕਿੰਨੇ ਵਾਰੀ ਪੌਦੇ ਬਣੇ, ਕਿੰਨੇ ਵਾਰੀ ਪੱਥਰਾਂ ਦੀ ਜੂਨਾਂ 'ਚ ਅਸੀਂ ਭੁਗਤੇ ਹਾਂ। ਜਦੋਂ ਅਸੀਂ ਜਦੋਂ ਸ੍ਰਿਸ਼ਟੀ ਬਣੀ, ਅਸੀਂ ਪਹਿਲਾਂ ਪੱਥਰ ਸੀਗੇ, ਪਤਾ ਨਹੀਂ ਕਿੰਨਾ ਸਮਾਂ ਪੱਥਰ ਜੋ, ਉਸ ਤੋਂ ਬਾਅਦ ਬਨਸਪਤੀ ਵਿੱਚ ਆਏ, ਉਸ ਤੋਂ ਬਾਅਦ ਅਸੀਂ ਪਸ਼ੂ ਪੰਛੀਆਂ 'ਚ ਆਏ। ਹੁਣ ਸਾਨੂੰ ਮਨੁੱਖਾ ਤਨ ਮਿਲੀ ਹੈ, ਲਾਹਾ ਲੈ ਲਓ, ਇੱਥੋਂ ਕੁਝ ਨਹੀਂ ਲੈਣਾ, ਜੋ ਕੁਛ ਹੈ ਇੱਥੋਂ ਦਾ ਇੱਥੇ ਹੀ ਰਹਿ ਜਾਣਾ ਹੈ। ਦੋ ਪ੍ਰਸ਼ਾਦੇ ਛਕਣੇ ਹਨ, ਸਵੇਰੇ ਉੱਠਿਆ ਕਰੋ, ਉੱਠਦੇ ਸਾਰ ਹੀ ਵਾਹਿਗੁਰੂ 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 ਦਾ ਜਾਪ ਕਰੋ। ਜਾਪ ਕਰਦੇ ਕਰਦੇ ਇਸ਼ਨਾਨ ਕਰੋ, ਪ੍ਰਸ਼ਾਦਾ ਛਕਦੇ, ਖਾਂਦੇ ਪੀਂਦੇ, ਉੱਠਦੇ ਬਹਿੰਦੇ ਹਰ ਵਕਤ ਪ੍ਰਭੂ ਦੇ ਵਿੱਚ ਲੀਨ ਹੋ ਜਾਓ, ਇੰਨਾ ਲੀਨ ਹੋ ਜਾਓ। Sant ਮਹਾਰਾਜ ਕਹਿੰਦੇ ਹੁੰਦੇ ਸੀਗੇ, ਜਦੋਂ ਅਸੀਂ ਰਾੜਾ Sahib ਜਾਣਾ, darbar Sahib ਜਾਣਾ, ਮਹਾਂਪੁਰਖ ਕੋਲੇ ਬੈਠੇ ਭਜਨ ਕਰਦੇ ਸੀ, ਕਹਿੰਦੇ ਤੁਸੀਂ ਭਜਨ ਕਰਦੇ ਇੰਨੇ ਲੀਨ ਹੋ ਜਾਓ, ਤੁਹਾਨੂੰ ਇਹ ਨਾ ਪਤਾ ਲੱਗੇ ਵੀ ਤੁਸੀਂ ਕਿੱਥੇ ਬੈਠੇ ਹੋ, ਕਿੰਨਾ ਸਮਾਂ ਹੋ ਗਿਆ, ਤੁਹਾਡੇ ਲਾਗੇ ਕੌਣ ਬੈਠਾ ਹੈ। ਬਸ ਇਹ ਜਿਹੀ ਹਰ ਅਵਸਥਾ ਵਿੱਚ ਚਲੇ ਜਾਓ, ਪਰ ਤੁਹਾਡਾ ਅਤੇ ਪਰਮੇਸ਼ਰ ਦਾ ਮਿਲਾਪ ਹੋਵੇ। ਜਦੋਂ ਆਪ ਜੀ ਸੁਬਾਹ ਉੱਠੋ, ਉੱਠਦੇ ਸਾਰ ਇਸ਼ਨਾਨ ਕਰਕੇ ਬੈਠੋ, ਦਰਵਾਜ਼ਾ ਬੰਦ ਕਰ ਦਿਓ। ਅਗਰ ਕਮਰੇ ਘੱਟ ਹੈ ਤਾਂ ਦੋ ਚਾਰ ਮੈਂਬਰ ਹੋਰ ਵੀ ਜੋ ਪਰਿਵਾਰ ਉਹ ਵੀ ਆਪਣੇ ਆਪਣੇ ਆਸਣ 'ਤੇ ਬੈਠੋ, ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਅੱਧਾ ਪੌਣਾ ਘੰਟਾ ਜਾਪ ਕਰੋ, ਵਾਹਿਗੁਰੂ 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 ਕਰੋ। ਸੋ ਪਰਮੇਸ਼ਰ ਤੁਹਾਡੇ 'ਤੇ ਕਿਰਪਾ ਕਰੂਗਾ। ਵਾਹਿਗੁਰੂ ਕਰਦੇ ਕਰਦੇ ਕਦੇ ਇੱਕ ਦਿਨ ਐਸਾ ਆ ਜਾਏਗਾ, ਆਪ ਜੀ ਦੀ ਸਮਾਧੀ ਲੱਗਣ ਲੱਗ ਜਾਏਗੀ। ਆਪ ਜੀ ਕਹੋਗੇ, ਹੈਂ ਦੋ ਘੰਟੇ ਬੀਤ ਗਏ, ਚਾਰ ਘੰਟੇ ਬੀਤ ਗਏ। ਸੋ ਭਾਗਾਂ ਵਾਲਿਓ, ਹੁਣ ਆਪਾਂ ਜਾਪ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Waheguru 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 Waheguru. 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 Waheguru.
Waheguru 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 ji ਕਾ Khalsa, ਵਾਹਿਗੁਰੂ।
ਬੋਲੇ ਸੋ ਨਿਹਾਲ।
ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਖਾਟ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ ਜੀ।
ਆਪ ਜੀ ਨੇ ਲਾਹਾ ਕੀ ਖੱਟਣਾ ਹੈ? ਸਵੇਰੇ ਉੱਠ ਕੇ ਨਾਮ ਜਪਣਾ, ਲਾਹਾ ਖੱਟ ਲਿਆ। ਗੁਰੂ ਘਰ ਜਾ ਕੇ ਭਾਂਡੇ ਮਾਂਜਣੇ, ਸੇਵਾ ਕਰਨੀ, ਜੋੜੇ ਝਾੜਨੇ, ਪ੍ਰਸ਼ਾਦੇ ਪਕਾਉਣੇ, ਲੰਗਰ ਵਰਤਾਉਣਾ, ਸਾਧ ਸੰਗਤ ਦੇ ਜੋੜੇ ਝਾੜਨੇ, ਮਿੱਠਾ ਬੋਲਣਾ, Kirtan ਦਰਬਾਰ ਵੱਲ ਜਾ ਕੇ ਮਨ ਚਿੱਤ ਲਗਾ ਕੇ, ਇੱਕ ਮਨ ਇੱਕ ਚਿੱਤ ਲਾ ਕੇ Kirtan ਸਰਵਣ ਕਰਨਾ। ਸੋ ਸਾਧ ਇਹ ਤੁਸੀਂ ਅਪਣਾਓਗੇ, ਜਦੋਂ ਤੁਸੀਂ ਆਪ ਜੀ Kirtan ਸੁਣੋ ਬੈਠੋਗੇ, ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ, ਤੁਹਾਨੂੰ ਆਪ ਜੀ ਨੂੰ ਇਹ ਨਾ ਪਤਾ ਹੋਵੇ ਕਿ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ ਹੈ, ਸਾਡੇ ਲਾਗੇ ਕੌਣ ਹੈ। ਬਾਬਾ ਗੁਰਵਿੰਦਰ Singh ਜੀ ਹੁਣ ਆਪ ਜੀ ਨੂੰ ਨਿਹਾਲ ਕਰਨਗੇ। ਆਪ ਜੀ ਦੀਆਂ ਸਮਾਧੀਆਂ ਲੱਗ ਜਾਣ, ਆਪ ਜੀ ਨੂੰ ਇਹ ਨਾ ਪਤਾ ਲੱਗੇ ਵੀ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ, ਸਾਡੇ ਕੋਲੇ ਕਿਹੜਾ ਬੈਠਾ ਹੈ। ਮੂੰਹ ਦੇ ਵਿੱਚ ਜਾਪ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਦਾ ਅਤੇ ਇਹਨਾਂ ਦੀ ਬਾਣੀ ਸੁਣਨੀ ਹੈ। ਵਾਹਿਗੁਰੂ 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 ਕਰਦੇ ਕਰਦੇ ਵਾਹਿਗੁਰੂ ਦਾ ਰੂਪ ਹੋ ਜਾਓ। ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਜੋ ਕਿ ਇਹਨਾਂ ਦੀ ਕਿਰਪਾ ਸਦਕਾ ਇੱਥੇ ਅਸਥਾਨ ਦੇ ਸੇਵਾਦਾਰਾਂ ਦੇ, ਇੱਥੇ ਦੀ ਸੰਗਤ ਦੀ ਵਿਸ਼ੇਸ਼ ਸੱਦੇ ਤੇ ਇਹ ਸਮਾਗਮ ਉਲੀਕਿਆ ਗਿਆ ਹੈ। ਸਾਰਾ ਸਮਾਗਮ ਸਤਿਕਾਰਯੋਗ ਸ਼੍ਰੀਮਾਨ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਖਾਂ ਦੇ ਸਰਪ੍ਰਸਤੀ ਹੇਠ ਹੋ ਰਿਹਾ ਹੈ। ਇਸ ਸਮਾਗਮ ਵਿੱਚ ਜਦੋਂ ਅਸੀਂ ਪਿਛਲੇ ਛੇ ਮਹੀਨਿਆਂ ਤੋਂ ਤਿਆਰੀ ਕਰ ਰਹੇ ਸੀ, ਇੱਥੇ ਗੁਰੂ ਘਰ ਦੀ ਪਾਰਕਿੰਗ ਹੈ, ਅਸੀਂ ਸੋਚਿਆ ਵੀ ਇੱਥੇ ਵੱਡਾ ਟੈਂਟ ਲੱਗ ਜਾਣਾ, ਸੌ ਫੁੱਟ ਲੰਬਾ, ਅੱਸੀ ਫੁੱਟ ਚੌੜਾ, ਅਤੇ ਅਸੀਂ ਮਨ 'ਚ ਇਹ ਵਿਚਾਰ ਕਰਦੇ ਸੀ ਕਿ ਇਹ ਪੰਡਾਲ ਭਰ ਵੀ ਜਾਊਗਾ, ਪਰ ਅੱਜ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤਾਂ ਦਾ ਜੋ ਸੰਗਤ ਦਾ ਹੜ੍ਹ ਆਇਆ ਪਿਆ, ਉਹ ਅਸੀਂ ਜਿੰਨਾ ਮਰਜ਼ੀ ਪ੍ਰਬੰਧ ਕਰ ਕਰਨਾ ਚਾਹੁੰਦੇ ਵੀ ਸੀ, ਪਰ ਉਹ ਫਿਰ ਵੀ ਛੋਟਾ ਪੈ ਗਿਆ ਹੈ। ਪਰ ਅਸੀਂ ਇਹ ਸਾਰਾ ਸਮਾਗਮ ਧੰਨ ਧੰਨ ਸਾਹਿਬ ਸ੍ਰੀ ਗੁਰੂ Granth Sahib ਜੀ ਦੀ ਕਿਰਪਾ ਸਦਕਾ ਅਤੇ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਖਾਂ ਦੇ ਸਹਿਯੋਗ ਨਾਲ ਉਲੀਕਿਆ ਗਿਆ ਹੈ। Baba ਜੀ ਨੇ ਛੇ ਮਹੀਨੇ ਪਹਿਲਾਂ ਹੀ ਬਚਨ ਕਰਤਾ ਸੀ, ਜਦੋਂ ਅਸੀਂ ਇੱਥੇ ਇਸ ਪੰਡਾਲ ਪਾਰਕਿੰਗ ਵਿੱਚ ਦੇਖਣ ਆਏ, ਕਹਿੰਦੇ ਇਹ ਪੰਡਾਲ ਤਾਂ ਬਹੁਤ ਛੋਟਾ ਪੈ ਜਾਣਾ, ਤੁਹਾਨੂੰ ਸੰਗਤਾਂ ਨੂੰ ਸੰਭਾਲਣ ਨੂੰ ਜਗ੍ਹਾ ਨਹੀਂ ਮਿਲਣੀ। ਅਤੇ ਇਸੇ ਤਰ੍ਹਾਂ ਹੋ ਰਿਹਾ ਹੈ, ਅਸੀਂ ਦੇਖ ਰਹੇ ਹਾਂ ਵੀ ਸੰਗਤ ਲਈ ਕੋਈ ਜਗ੍ਹਾ ਪ੍ਰਬੰਧ ਹੋ ਨਹੀਂ ਸਕਿਆ। ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਪਰ ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਵੇਂ ਜਿਵੇਂ ਸੰਗਤ ਦਾ ਪ੍ਰਬੰਧ ਹੋਵੇਗਾ, ਅਸੀਂ ਆਪ ਜੀ ਦੇ ਨਾਲ ਸਹਿਯੋਗ ਨਾਲ ਪ੍ਰਬੰਧ ਕਰਾਂਗੇ। ਆਓ ਸਤਿਕਾਰਯੋਗ ਸ਼੍ਰੀਮਾਨ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਇੰਗਲੈਂਡ ਦੀਆਂ ਸੰਗਤਾਂ, Gurdwara Sachkhand isher darbar ਦੇ ਸਾਰੇ ਸੇਵਾ ਸੇਵਾਦਾਰਾਂ ਵੱਲੋਂ ਲੱਖਾਂ ਲੱਖਾਂ ਵਾਰੀ ਧੰਨਵਾਦ ਕਰਦੇ ਹਾਂ। ਮਹਾਂਪੁਰਖ ਸ਼੍ਰੀਮਾਨ Sant ਬਾਬਾ ਗੁਰਵਿੰਦਰ Singh ਜੀ ਮਾਂਡੀ Sahib ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲਿਆਂ ਨੂੰ ਸਾਰੇ ਸੇਵਾਦਾਰਾਂ ਵੱਲੋਂ, ਇੰਗਲੈਂਡ ਦੀਆਂ ਸੰਗਤਾਂ ਵੱਲੋਂ ਸਿਰੋਪਾਉ ਦੇਣ ਦੀ ਕਿਰਪਾਲਤਾ ਕਰਨ। ਉਹਨਾਂ ਤੋਂ ਬਾਅਦ ਬੋਲੇ ਸੋ ਨਿਹਾਲ।